ਆਹ ਦੇਖ ਲਓ ਜੀ, ਤਿਆਰੀ ਚੱਲੀ ਜਾਂਦੀ ਆ। ਇੱਥੇ ਗਾਹ ਪਾਇਆ ਪਿਆ ਇਹਨਾਂ ਬਾਬੇ ਨੇ ਗੁਬਾਰੇ ਫਲਾ ਫਲਾ ਕੇ, ਗੁਬਾਰਿਆਂ ਵਾਲਾ ਬਾਬਾ ਆ। ਆਓ ਜੀ ਆਓ, ਕਹਿੰਦੇ ਲੈ ਆਹ ਦੇਖ ਲਓ, ਲੈ ਆ ਪੁਲਿਸ ਵਾਲਾ ਕੋਲ ਹੈ, ਪੁਲਿਸ ਦਾ ਵੀ ਇੱਥੇ ਪੂਰਾ ਬੋਲਬਾਲਾ ਹੈ। ਕੀ ਕਰੋਗੇ? ਬਾਕੀ ਦੇਖਦੇ ਆ ਕੱਲ ਨੂੰ, ਅਸਲ 'ਚ ਪਾਰਟੀ ਹੈ ਜੀ, ਕੱਲ ਨੂੰ ਤੁਹਾਨੂੰ ਦਿਖਾਵਾਂਗੇ ਪਾਰਟੀ ਦਾ ਅਸਲੀ ਮਾਹੌਲ। ਰੌਣਕਾਂ ਪੂਰੀਆਂ ਗਏ ਹੈ, ਤਮਾਸ਼ੇ ਲੱਗਦੇ ਦੇਖੋ। ਆਹ ਦੇਖੋ ਇੱਧਰ ਵੀਰ ਜੀ ਨੇ ਗੇਟ ਵੀ ਬਣਾਇਆ ਇੰਨੀ ਮਿਹਨਤ ਕਰਕੇ ਫੋਟੋਆਂ ਖਿਚਾਉਣ ਲਈ। ਠੀਕ ਹੈ ਜੀ, ਇੱਥੇ ਗੁਬਾਰੇ ਲਾਏ ਆ ਬਾਈ ਨੇ। ਫੋਟੋ ਬੂਥ ਹੈ ਸਾਡਾ ਇਹ। ਤੇ ਆ ਇੱਧਰ ਹੈਗਾ ਜੀ ਦੂਜਾ ਫੋਟੋ ਬੂਥ ਜਿੱਥੇ ਕੇਕ ਕੱਟ ਹੋਣਾ।
ਆ ਮੁੰਡੇ ਦਾ ਬਰਥਡੇ ਆ।
ਆ ਮੁੰਡੇ ਦਾ ਬਰਥਡੇ ਆ, ਦੱਸ ਦੇ। ਆਹ ਪੂਰਾ ਖੁਸ਼ ਆ ਮੁੰਡਾ ਬਾਈ, ਦੇਖ ਲਓ। Spiderman ਨੂੰ ਕਰਕੇ ਦਿਖਾ ਦੇ, Spiderman ਨੂੰ ਕਰਕੇ ਦਿਖਾ ਦੇ। ਲੈ ਪੂਰਾ ਖੁਸ਼ ਆ ਜੀ ਹੁਣ। ਮਿੰਟੋ ਮਿੰਟ ਹੀ ਗਏ ਵੱਧੋ ਵੱਧੀ।
ਮਾਮਾ, ਤੂੰ ਤਾਂ ਜਾਣ ਲੱਗਾ ਇੰਡੀਆ ਮਸ਼ੀਨ ਲੈ ਜੀ ਆ।
ਇਹਦਾ ਕੀ ਫਾਇਦਾ ਹੋਊ? ਤੁਹਾਨੂੰ ਫਾਈਨਲ ਇੱਕ ਵਾਰੀ ਦਿਖਾ ਦਈਏ ਬਾਹਰੋਂ। ਆ ਹੁਣੇ ਹੁਣੇ ਅਸੀਂ ਗੇਟ ਤਿਆਰ ਕੀਤਾ, ਬਹੁਤ ਵਧੀਆ ਹੋ ਗਿਆ।
ਹੋ ਗਈ ਰੈਡੀ, ਠੀਕ ਹੋ ਗਿਆ ਨਾ? ਚਲੋ
ਪੁਲਿਸ ਵਾਲਿਆਂ ਦੀ ਗੱਡੀ ਵੀ ਲਾਤੀ ਵੀ ਹਾਂ ਡਰਿੰਕ ਡਰਾਈਵ ਨਹੀਂ ਵੀ ਕਿਸੇ ਨੇ ਕਰਨੀ, ਇਹਦੀ ਹਦਾਇਤ ਲਾਈ ਆ ਆਪਾਂ। ਤੇ ਆਹ ਤੁਸੀਂ ਦੇਖ ਲਓ ਗੁਬਾਰੇ। ਆਹ ਹੈਗਾ ਲਿਵਿੰਗ ਰੂਮ, ਇੱਥੇ ਵੀ ਪੂਰੀ ਤਿਆਰੀ ਹੋ ਗਈ ਹੈ। ਫੁੱਟਬਾਲ ਤਾਂ ਲਾਈ ਆ ਵੀ ਫੁੱਟਬਾਲ ਵੀ ਵਧੀਆ ਬੰਦਿਆਂ ਨੂੰ ਮੋਟੀਵੇਸ਼ਨ ਵਾਲੀ ਚੀਜ਼ਾਂ ਵੀ ਖੇਡੋ ਮੱਲੋ, ਵਧੀਆ ਤੰਦਰੁਸਤ ਰਹੋ। ਤੇ ਆਹ ਦੇਖ ਲਓ ਹੁਣ ਤੁਸੀਂ
ਗੁਬਾਰੇ ਧਿਆਨ ਨਾਲ ਇੱਧਰ, ਗੁਬਾਰੇ ਨਾ ਤੋੜ ਦੋ। ਹਾਏ ਹਾਏ ਹਾਏ।
ਉੱਧਰ ਸੋਫੇ ਸਾਈਡ ਤੇ ਹੋ ਰਿਹਾ ਜੀ। ਕੱਲ ਨੂੰ ਦਿਖਾਉਣੇ ਆ ਜੀ ਸਾਰਾ ਕੁਝ। ਟਾਈਮ ਲੱਗੂ ਹਲੇ ਹੋਰ
ਬਸ ਲਾਸਟ ਆ ਮੇਰੇ ਇੱਥੇ ਦੀ।
ਯਾਰ, ਇੰਨਾ ਲੇਟ ਮੈਂ ਕਹਣਾ ਯਾਰ ਤੂੰ ਦੇਖ ਲਾ, ਪ੍ਰੈਸ ਵੀ ਉੱਥੇ ਪਈ ਆ, ਸਮਾਨ ਵੀ ਨਹੀਂ ਚੱਕਿਆ, ਗਾਹ ਪਾਇਆ ਪਿਆ ਕਮਰੇ 'ਚ ਯਾਰ।
ਫਿਰ ਤਿਆਰ ਹੋਣਾ।
ਅਸੀਂ ਢਲਾਇਆ ਤਿਆਰ ਹੋਣ ਨੂੰ, ਲਾ ਦੇਖ ਲਓ ਜੀ ਮਿੰਟ ਐ ਟੌਰ ਟੂਰ ਕੱਢ ਕੇ ਇਹ ਤੋਂ ਬਾਅਦ ਤਿਆਰ ਹੋਣ ਲੱਗਿਆ। ਨਾਲੇ ਮੈਂ ਲਾਸਟ ਹੀ ਹੁੰਦਾ ਹਮੇਸ਼ਾ, ਤੇਰਾ ਨਹੀਂ ਮੁੱਕਦਾ ਜੀ।
ਬਸ ਮੇਰਾ ਲਾਸਟ ਹੀ ਆ।
ਸਤਿ ਸ਼੍ਰੀ ਅਕਾਲ, ਤੇ ਅੱਜ ਤੁਹਾਨੂੰ ਲੈ ਕੇ ਆਏ ਆ ਆਪਣੇ ਦੋਸਤ ਦੇ,
ਓਹੋ, ਆ ਕੀ ਹੋਇਆ ਸੀ? ਪਾਣੀ ਡ੍ਰੌਪਲੇਟ ਬਣੀ।
ਸਾਡੇ ਦੋਸਤ ਦੇ, ਹਾਂ ਪਾਣੀ ਦਾ ਦੇਖ, ਸਾਡੇ ਦੋਸਤ ਦੇ ਮੁੰਡੇ ਦੀ ਬਰਥਡੇ ਪਾਰਟੀ ਹੈ ਜੀ। ਤੇ ਉਹਦੇ ਦੇ ਪ੍ਰੋਗਰਾਮ ਤਾਂ ਆਇਆ। ਮੌਸਮ ਬਹੁਤ ਵਧੀਆ ਨਹੀਂ ਹੈਗਾ, ਮੀਂਹ ਪੈ ਰਿਹਾ। ਤੁਹਾਨੂੰ ਦਿਖਾ ਦਿੰਦੇ ਹਾਂ ਮਾੜਾ ਬਾਹਰੋਂ, ਬਾਹਰੋਂ ਦੇਖ ਲਓ, ਬਾਕੀ ਤੁਹਾਨੂੰ ਅੰਦਰ ਜਾ ਕੇ ਮਿਲਦੇ ਆ ਜੀ। ਸੋ ਆਪਾਂ ਹੈਗੇ ਮੋਹਤਵਾਰ ਬੰਦੇ ਜੀ, ਆਪਾਂ ਸਭ ਤੋਂ ਪਹਿਲਾਂ ਆਏ ਆ ਇੱਥੇ। ਹਾਂਜੀ, ਤੇ ਆਹ ਦੇਖ ਲਓ ਤਿਆਰੀ ਆਪਣੀ। ਹਲੇ ਮੀਂਹ ਕਰਕੇ ਥੋੜਾ ਜਿਹਾ ਮਾਹੌਲ ਠੰਡਾ, ਬਟ ਕੋਈ ਗੱਲ ਨਹੀਂ, ਗਰਮ ਕਰ ਦੇਣਾ ਹੁਣੇ ਅਸੀਂ। ਹੋਰ ਵੀਰੇ ਠੀਕ ਆ ਜੀ? ਅੱਛਾ ਜੀ। ਲੋ ਦੇਖ ਲਓ ਸਾਡੀ ਡੈਕੋਰੇਸ਼ਨ ਰਾਤ ਤੁਹਾਨੂੰ ਦਿਖਾਈ ਸੀ ਹੁਣੇ, ਬਸ ਹੋਰ ਥੋੜੇ ਚਿਰ ਤੱਕ ਇੱਥੇ ਲਾਲ ਲਾਲ ਹੋ ਜਾਣੀ।
ਅਸੀਂ ਅੱਜ ਸਭ ਤੋਂ ਪਹਿਲਾਂ ਐਂਟਰੀ ਕੀਤੀ ਆ, ਪਹਿਲੀ ਵਾਰੀ ਹੋਇਆ।
ਓ ਬੱਲੇ, ਕਮਾਲ ਕਰਤਾ। ਓ ਹੈਪੀ ਬਰਥਡੇ ਜੈਵੀ, ਹੈਲੋ, ਅਰੇ ਹੈਪੀ ਬਰਥਡੇ, ਇੱਧਰ ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ।
ਕਿੱਥੇ ਪਾਪਾ ਤੇਰਾ?
ਪਾਪਾ ਦੇ ਰੂਮ 'ਚ ਬੈਠਾ।
ਲੈ Spiderman Spiderman ਕੀਤਾ ਪਿਆ ਜੀ ਸਾਰੇ ਕਿਤੇ, ਕਿਤੇ ਜਾਲ ਹੀ ਨਾ ਲੱਗ ਜਾਣ ਘਰ 'ਚ।
ਸਾਡਾ ਸਪਾਈਡਰ
ਲਓ ਜੀ ਮੁੰਡੇ ਦਾ ਹੋ ਰਿਹਾ ਸ਼ੂਟ
ਇਹਨੂੰ ਕਿਹਾ ਸਿੱਧਾ ਹੋ, ਐ ਐ ਹੋ ਰਿਹਾ, ਦੇਖ ਲੈ ਬਹੁਤ ਖਰਾਬ ਆ ਇਹ।
ਤੇ ਐ ਹੁੰਦਾ।
Spiderman ਬਣ ਜਾਣਾ ਹੁਣੇ ਤੂੰ 1 ਮਿੰਟ ਬਾਅਦ। ਹੁਣ Spiderman ਬਣ ਜੀ, ਠੀਕ ਆ, ਅਗਲੀ ਫੋਟੋ ਤੇ।
ਸਮਾਈਲ।
ਅੱਜ ਤਾਂ ਪੂਰਾ ਖੁਸ਼ ਆ।
ਮੁੱਛ ਤੇ, ਓਏ ਮੁੱਛ ਤੇ ਹੱਥ ਰੱਖ ਦੇ।
ਐ ਨਾਲ ਅੱਖਾਂ ਨੂੰ ਵੀ ਐ ਕਰਦਾ। ਵਾਹ, ਠੀਕ ਆ। ਲੋ ਜੀ, Spiderman ਦੇਖ ਲਓ ਸਾਡਾ। ਓਏ Spiderman ਆ ਕੀ? ਹਾਂਜੀ, ਬਾਹਰ ਪਏ।
ਲੈ ਵੀਰੇ।
ਹਾਂ, ਲੋ ਜੀ, ਕੇਕ ਖੁੱਲਣ ਜਾ ਰਿਹਾ ਜੀ ਪਟਾਰੀ ਚੋਂ, ਜਿੱਦਾਂ ਸੱਪ ਕੱਢੀ ਦਾ। ਹਾਂ, ਲੋ ਜੀ, ਕੇਕ ਨਿਕਲਿਆ ਪਟਾਰੀ ਚੋਂ।
ਭਾਈ, ਉੱਧਰ ਹੀ ਲਿਆਓ ਡੱਬਾ ਤਾਂ ਇੱਧਰ ਕਿਚਨ ਚ।
ਹਾਂ, ਇਹ ਕਿੱਥੋਂ ਲਿਆ ਇਹਨਾਂ ਨੇ? ਹੈ ਅੱਗੇ ਇਹ ਕਿੱਥੋਂ ਲਿਆ? ਨਹੀਂ ਪਤਾ।
ਆ ਜਾ, ਆ ਜਾ ਤਕਦੀਰ।
ਓਏ ਆਇਆ ਤਕਦੀਰੋ। ਨਾ ਪੁੱਤ, ਐ ਨਹੀਂ ਕਰੀਦਾ ਸੋਨੂ। ਲੋ ਜੀ, ਕੇਕ ਕੱਟ ਹੋ ਗਿਆ, ਇਸ ਤਾਂ ਪਿੱਛੇ ਹੀ ਰਹਿ ਗਏ।
Happy birthday to you. Happy birthday to you. Happy birthday, happy birthday, happy birthday to you. Happy birthday to you. Happy birthday to you. Happy birthday, happy birthday, happy birthday to you.
ਆਹੋ, ਨਿਆਣੇ ਦਾ ਹੋ ਗਿਆ ਸ਼ੁਰੂ।
It's your special
family ਬਾਈ ਫੈਮਿਲੀ ਆ ਜਾਓ, ਲਾਈਨ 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 ਕਰ। ਬੱਚਿਓ, ਇੱਧਰ ਆ ਜਾਓ, ਕੇਕ ਹੁਣ ਇੱਧਰ ਮਿਲੂਗਾ, ਆ ਜਾਓ। ਸਾਰੇ ਬੱਚੇ ਇੱਧਰ ਆ ਜਾਓ। ਹਾਂਜੀ, ਸਾਰੇ ਜਣੇ ਇੱਧਰ ਦੇਖਿਓ ਪਲੀਜ਼। ਇੱਕ ਇੱਕ ਹੋਰ ਜੀ, ਇੱਕ ਹੋਰ, ਇੱਕ ਹੋਰ, ਇੱਕ ਹੋਰ। ਹਾਂਜੀ, ਅੱਖਾਂ।
ਲੋ ਜੀ, ਖਾਣ ਪੀਣ ਦੀਆਂ ਤਿਆਰੀਆਂ ਸ਼ੁਰੂ। ਥੋੜਾ ਖਾਈ। ਪਕੌੜੇ, ਵੈਜ ਨਾਨ ਵੈਜ ਦੀ ਪਰਖ ਹੋ ਰਹੀ ਹੈ ਜੀ। ਆਹ ਅਗਲੀ ਸਬਜ਼ੀ ਬਹੁਤ ਸਵਾਦ ਆ ਇੱਧਰਲੀ, ਆਹ ਨਾਲ ਦੀ ਸਬਜ਼ੀ ਬਹੁਤ ਸਵਾਦ ਆ। ਹੋ ਗਿਆ, ਆ ਜਾ, ਕੀ ਕਰੀਏ ਦਾ।
ਹੋ ਗਿਆ ਛੇਤੀ ਯਾਰ, ਨਵੇਰੋ ਕੰਮ ਯਾਰ।
ਛੁੱਟੀ ਮਾਰ ਕੇ ਨਿਬੇੜੋ ਕੰਮ, ਫਿਰ ਅਗਲਾ ਕੰਮ ਵੀ ਕਰਨਾ।
ਸਾਰਿਆਂ ਨੇ ਤਾਂ ਹੁਣ ਖਾਣੀ ਆ, ਤੁਸੀਂ ਕਦੋਂ ਖਾ ਲਈ?
ਉਹ ਨਹੀਂ ਖਾਧੀ, ਮੈਂ ਖਾਣੀ ਆ, ਤੂੰ ਮੈਨੂੰ ਦਿੰਦੀ ਨਹੀਂ ਪਈ।
ਝੂਠ ਬੋਲ ਰਹੇ ਹੋ।
ਚਲੋ ਖਾਈਏ।
ਪੁੱਤ ਮਾਰ ਜਾਂਦਾ, ਕੋਈ ਗੱਲ ਨੀ, ਤੂੰ ਵੀ ਮਾਰ ਦੇ। ਲੋ ਜੀ, ਬੱਚੇ ਹੁਣ ਇਕੱਠੇ ਹੋ ਗਏ, ਸ਼ਰਾਰਤਾਂ ਕਰਦੇ ਫਿਰਦੇ, ਪਤਾ ਹੀ ਆ ਤੁਹਾਨੂੰ। ਲੋ ਜੀ, ਸਮੇਟਾ ਸਮੇਟੀ। ਚੱਲੇ ਪ੍ਰਾਹੁਣੇ ਜੀ, ਨਿਬੜ ਗਿਆ ਬਿਸਤਰੇ ਦਾ, ਬੋਰੀ ਬਿਸਤਰੇ ਦਾ ਕੰਮ ਕਰਿਆ। ਸ਼ਾਹ ਜੀ ਧਿਆਨ ਨਾਲ। ਇਹੋ ਤਾਂ ਸਿਆਪਾ ਪਿਆ।
ਥੱਲੇ ਓਕੇ ਆਹ
ਭਾਈ। ਹਾਂ ਲੈ ਜੈਵੀਰ, ਵਾਓ, ਹੁਣ ਤਾਂ ਜੈਵੀਰ ਦਾ ਬੜਾ ਸੋਹਣਾ ਟੋਏ ਆ ਗਿਆ ਹੈ। ਇਹ ਹੁਣ ਤੂੰ ਕਿੱਥੇ ਚਲਾਵੇਂਗਾ? ਹੈ ਟਿੱਡੀ ਦਾ ਉਹਦੇ, ਉਹ ਵੀ ਬੜੀ ਐਕਸਾਈਟਡ ਆ।
ਤਕਦੀਰ।
ਇਹ ਇੱਧਰ ਨੂੰ ਆਇਓ।
ਆ ਤਕਦੀਰ ਤੇਰੀ ਗੰਨ, ਹੋ ਗੰਨ।
ਇਹ ਇਹਨਾਂ ਨੂੰ ਇੰਨੀ ਕਾਹਲੀ ਆ ਕਿ
ਜੈਵੀਰ ਦੇਖ ਲੈ ਕਿੰਨਾ ਐਕਸਾਈਟਡ ਆ। ਲੈ ਫੜ ਗੰਨ ਤੇਰੀ। ਬਸ ਬਸ ਜੈਵੀਰ, ਦੇਖ ਲੈ ਸਾਰੇ ਗਿਫਟ। ਜੈਵੀਰ, ਇਹ ਕੀ ਆ?
ਜੈ ਕਿਹਦਾ ਨਾਮ ਹੈ ਇੱਥੇ?
ਤੇ ਜੇ ਇਧਰੋਂ ਅਸੀਂ ਤੁਰਦੇ ਘਰ ਨੂੰ ਜਾਂ ਜੋ ਵੀ ਪਲਾਨ ਬਣਿਆ ਤੁਹਾਨੂੰ ਫੋਨ ਕਰਾਂਗੇ। ਉਧਰ ਵੇਖ।
ਲਓ ਜੀ, ਰੇਡੀਓ ਡੀਜੇ ਆ ਗਿਆ ਜੈ ਦਾ। ਚੱਲਦਾ ਵੀ ਹੋਊਗਾ ਇਹ।
ਔਰ ਰੈਪ ਜਿਹਾ ਕਵਰ।
ਡੀਜੇ ਮਿਕਸ ਚ ਗਾਣੇ ਗੁਣੇ।
ਉਹ ਲੈ ਚੱਲ ਪਿਆ। ਹੋ ਓ ਤਕਦੀਰੋ।
ਉਹ ਤਵਾ ਜਿਹਾ ਚੀਚੀ ਕਰ।
ਚਿਕ ਚਿਕ ਉਹ ਹੁੰਦਾ ਏ।
ਤੇਰਾ ਭਲਾ।
ਖੜ ਜਾ ਜਾ ਏਦਾਂ ਨਹੀਂ।
ਆਵਾਜ਼ ਕਰੇ ਥੋੜੀ।
ਡੀਜੇ ਪਾਰਟੀ ਚੱਲ ਲੈਂਦੇ ਬਹੁਤ ਸਟੂਡੀਓ।
ਉਹ ਇਤਨਾ ਮਾਈਕ ਵੀ ਹੋਣਾ ਹੀ।
ਦੇਖੋ ਤਾਂ ਕੀ ਕੀ ਆ, ਦੇਖੀ ਪੁੱਤ, ਬਾਅਦ ਚ ਦੇਖਦਾ, ਤੂੰ ਗੰਨ ਚਲਾ ਆਪਣੀ ਜਾ। ਇਹ ਕੀ ਆ?
ਆ ਬੈਗ ਚੋਂ ਨਿਕਲਿਆ ਸਾਰਾ ਕੁਝ।
ਉਹ ਲੈ, ਜੈਵੀਰ ਦੀ ਵਾਚ ਵੀ ਆ ਗਈ ਆ। ਜੈਵੀਰ, ਵਾਚ ਆ ਪੁੱਤ।
ਉਹ ਮੇਰੇ ਕੰਮ ਵਾਲੀ ਮੈਨੇਜਰ।
ਲੋ ਜੀ, ਤਕਦੀਰੋ ਦੀ ਵੀ ਡੋਲ ਆਈ ਆ, ਦਿਖਾ ਦੋ। ਓ ਵਾਓ, ਖੁਸ਼ ਆ ਹੁਣ ਤੂੰ? ਹੁਣੇ ਤੂੰ ਰੋਂਦਾ ਸੀ, ਹੁਣ ਖੁਸ਼ ਹੈ? ਹੂੰ। ਉਹ ਜ਼ਾਰਾ ਦਾ ਵਾ, ਤੇਰਾ ਨਹੀਂ ਹੈਗਾ।
ਅੱਛਾ, ਤੇਰਾ ਵਾ, ਚਲੋ ਠੀਕ ਆ। ਲੈ ਵੀ ਜੈ ਨੇ ਤਾਂ ਆਪਣਾ ਡੀਜੇ ਬਣਾ ਲਿਆ ਇੱਥੇ ਹੀ। ਹੈਂ ਜੈ, ਖੁਸ਼ ਆ ਹੁਣ ਤੂੰ? ਬਸ ਠੀਕ ਆ, ਹੈਪੀ ਬਰਥਡੇ ਹੋ ਗਿਆ ਹੁਣ ਤੇਰਾ। ਹੁਣ ਸਾਨੂੰ ਦੇ ਇਜਾਜ਼ਤ ਤੇ ਅਸੀਂ ਜਾਈਏ, ਠੀਕ ਆ? ਓਕੇ, ਚਲੋ ਜੀ, ਚੱਲੀਏ ਫਿਰ, ਹੋ ਗਿਆ ਪ੍ਰੋਗਰਾਮ ਸਮਾਪਤ।
ਚੱਲੀਏ ਜੀ।
Thank you ਜੀ, ਬਾਏ ਬਾਏ, ਬਾਏ ਬਾਏ ਜੱਗੂ। ਚਲੋ ਠੀਕ ਆ ਭਾਜੀ।
Bye bye.